ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਨਵੀਂ ਰੈਸਪੀ ਬਣਾ ਕੇ ਦੱਸਾਂਗੇ, ਆਲੂ ਦੀਆਂ ਟਿੱਕੀਆਂ, ਉਹ ਵੀ ਨਵੇਂ ਤਰੀਕੇ ਨਾਲ। ਅਸੀਂ ਇੱਕ ਨਵੇਂ ਤਰੀਕੇ ਨਾਲ ਸਟੀਮ ਕੱਢਣ ਦੀ ਜਾਚ ਦੱਸਾਂਗੇ ਵੀ ਸਟੀਮ ਕਿੱਦਾਂ ਕੱਢੀ ਦੀ ਆ। ਕੁੱਕਰ ਨੂੰ ਇੱਦਾਂ ਪਾਣੀ ਦੇ ਨੀਚੇ ਕਰ ਲੈਣਾ ਵਾ, ਦੇਖੋ ਇੱਦਾਂ ਉਠਾ ਲੈਣਾ ਵਾ। ਜਿਹੜੀ ਸਟੀਮ ਆ ਉਹ ਨਿਕਲ ਗਈ ਆ। ਕੁੱਕਰ ਨਾਲੇ ਠੰਡਾ ਹੋ ਗਿਆ, ਨਾਲੇ ਆਪਣੀ ਸਟੀਮ ਜਿਹੜੀ ਆ ਉਹ ਨਿਕਲ ਚੁੱਕੀ ਆ। ਆਲੂ ਹੁਣ ਆਪਾਂ ਛਿੱਲ ਲਏ ਆ, ਦੇਖ ਸਕਦੇ ਹੋ ਤੁਸੀਂ, ਆਲੂ ਹੁਣ ਛਿੱਲ ਲਏ ਆਪਾਂ। ਜਿੰਨੇ ਘਰ ਦੇ ਤੁਸੀਂ ਹੁਣ ਮੈਂਬਰ ਹੋ, ਉਸ ਹਿਸਾਬ ਦੇ ਨਾਲ ਤੁਸੀਂ ਆਪਣੇ ਆਲੂ ਲੈ ਸਕਦੇ ਹੋ। ਆਪਾਂ ਹੁਣ ਇਹਦੇ ਵਿੱਚ ਪੱਤਾ ਗੋਭੀ ਜਿਹੜੀ ਆ ਉਹ ਕੱਦੂਕਸ ਕਰਨ ਦੇ ਆ। ਆਪਾਂ ਆਪਣੇ ਮੈਂਬਰਾਂ ਦੇ ਹਿਸਾਬ ਦੇ ਨਾਲ ਕੱਦੂਕਸ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਅਦਰਕ ਗ੍ਰਾਈਂਡ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਸ਼ਿਮਲਾ ਮਿਰਚ ਇੱਕ। ਹੁਣ ਆਪਾਂ ਗਾਜਰ ਲਵਾਂਗੇ, ਇੱਕ ਤੋਂ ਦੋ ਗਾਜਰਾਂ ਲੈ ਸਕਦੇ ਹੋ। ਆਪਾਂ ਹੁਣ ਇਹਨੂੰ ਸਾਰੇ ਮਿਕਸਰ ਨੂੰ ਇੱਕ ਕੌਲੀ ਵਿੱਚ ਕੱਢ ਕੇ ਰੱਖ ਲਿਆ ਵਾ। ਆਲੂਆਂ ਨੂੰ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਤੇ ਮੈਸ ਲਾਂਗੇ। ਆਲੂ ਜਿਹੜੇ ਹੁਣ ਅਸੀਂ ਪਲੇਟ ਦੇ ਵਿੱਚ ਪਾ ਲਏ ਆ, ਥਾਲੀ 'ਚ, ਤੇ ਸਾਰੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ ਲਾਂਗੇ, ਬਰੀਕ ਬਰੀਕ ਕਰ ਲਾਂਗੇ। ਆਹ ਹੁਣ ਜੇ ਪੋਹਾ, ਇਹਨੂੰ ਪੰਜਾਬੀ 'ਚ ਚਿੜਵਰੇ ਵੀ ਕਹੀ ਜਾਂਦਾ ਵਾ, ਜੋ ਲੋਹੜੀ ਦੇ ਤਿਉਹਾਰ ਤੇ ਲਿਆਂਦੇ ਜਾਂਦੇ ਤੇ ਭੁੱਗੇ ਵਿੱਚ ਪਾਏ ਜਾਂਦੇ ਆ। ਆਪਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ। ਜਿਹੜਾ ਪੋਹਾ ਵਾ ਉਹਨੇ ਸਬਜ਼ੀਆਂ ਦੇ ਨਾਲ, ਆਲੂ ਦੇ ਨਾਲ ਪਾਏ ਹੋਏ ਆ, ਉਹ ਸਾਰੇ ਜਿਹੜੇ ਮਿਕਸ ਹੋ ਜਾਣੇ ਆ ਤੇ ਸੌਫਟ ਹੋ ਜਾਣੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ ਤੇ ਧਨੀਆ, ਬਰੀਕ ਬਰੀਕ ਕੱਟ ਲਿਆ ਵਾ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੰਢਾ।
ਹੁਣ ਗੰਢਾ ਕੱਦੂਕਸ ਕਰਾਂਗੇ। ਕੱਦੂਕਸ ਕਰ ਲਿਆ ਇਹਨੂੰ ਵੀ, ਗੰਢੇ ਨੂੰ ਵੀ। ਹੁਣ ਆਪਾਂ ਇਹਦੇ ਵਿੱਚ ਬਰੀਕ ਬਰੀਕ ਮਿਰਚਾਂ ਪਾਵਾਂਗੇ, ਇੱਕ ਦੋ।
ਹੁਣ ਸਵਾਦ ਅਨੁਸਾਰ ਇਹਦੇ ਵਿੱਚ ਅਸੀਂ ਮਸਾਲੇ ਪਾਵਾਂਗੇ। ਅਸੀਂ ਇਹਦੇ ਵਿੱਚ ਸਾਰਾ ਹੀ ਮਿਕਸ ਕੀਤਾ ਹੋਇਆ ਮਸਾਲਾ ਵਾ, ਬਣਾਇਆ ਹੋਇਆ ਮਸਾਲਾ ਘਰੇ ਹੀ। ਆਹ ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਆਹ ਜੀਰਾ ਤੇ ਥੋੜ੍ਹੀ ਜਿਹੀ ਜਵਾਈਨ। ਹੁਣ ਇਹਨਾਂ ਨੂੰ ਸਾਰਿਆਂ ਨੂੰ ਸਵਾਦ ਅਨੁਸਾਰ ਨਮਕ।
ਥੋੜ੍ਹਾ ਜਿਹਾ ਬਾਈਂਡਿੰਗ ਵਾਸਤੇ ਲਵਾਂਗੇ ਥੋੜ੍ਹਾ ਜਿਹਾ ਬੇਸਣ, ਡੇਢ ਕੁ ਚਮਚਾ। ਹੁਣ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ।
ਆਪਾਂ ਹੁਣ ਸਾਰੇ ਮਿਕਸਰ ਨੂੰ ਮਿਕਸ ਕਰਕੇ ਤਿਆਰ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ। ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ ਤੇ ਤੁਸੀਂ ਮੀਡੀਅਮ ਸਲੋ ਤੇ ਵੀ ਕਰ ਸਕਦੇ ਹੋ। ਆਪਾਂ ਟਿੱਕੀ ਨੂੰ ਗੋਲ ਸ਼ੇਪ 'ਚ ਤਿਆਰ ਕਰਾਂਗੇ।
ਆਪਾਂ ਇਹਨੂੰ ਟਿੱਕੀ ਦੀ ਸ਼ੇਪ ਦੇ ਦਾਂਗੇ।
ਟਿੱਕੀਆਂ ਆਪਾਂ ਤਿਆਰ ਕਰਕੇ ਰੱਖ ਲੈਣ ਲੱਗੇ ਹਾਂ। ਫਿਰ ਇੱਕ ਇੱਕ ਟਿੱਕੀ ਜਿਹੜੀ ਆ ਉਹ ਆਪਾਂ ਤੇਲ ਦੇ ਵਿੱਚ ਪਾਵਾਂਗੇ।
ਟਿੱਕੀਆਂ ਅਸੀਂ ਤੇਲ ਵਿੱਚ ਪਾ ਚੁੱਕੇ ਹਾਂ ਫਰਾਈ ਹੋਣ ਲਈ। ਤੁਹਾਨੂੰ ਆਵਾਜ਼ ਮੇਰੀ ਕੁਝ ਚੇਂਜ ਲੱਗ ਰਹੀ ਹੋਊਗੀ, ਮੈਂ ਭਤੀਜਾ ਆ ਉਹਨਾਂ ਦਾ, ਮੈਂ ਵੋਇਸ ਆਪਣੀ ਹੁਣ ਲਾਈ ਆ ਕਿਉਂਕਿ ਉਹ ਥੋੜ੍ਹੇ ਕੰਮ ਗਏ ਨੇ। ਟਿੱਕੀਆਂ ਦੇਖ ਸਕਦੇ ਹੋ ਫਰਾਈ ਹੋਣ ਡੀਆਂ ਨੇ, ਥੋੜ੍ਹੀ ਕੁ ਰਹਿ ਗਈ ਆ ਫਰਾਈ ਹੋਣ ਵਾਸਤੇ। ਟਿੱਕੀਆਂ ਆਪਣੀਆਂ ਪੂਰੀਆਂ ਰੈਡੀ ਤੇ ਹੁਣ ਮੈਂ ਟੇਸਟ ਕਰਕੇ ਦੱਸਦਾ।
ਟਿੱਕੀਆਂ ਸਾਡੀਆਂ ਬਣ ਗਈਆਂ ਵਾ, ਹੁਣ ਆਪਾਂ ਇਹਨੂੰ ਟੇਸਟ ਕਰਕੇ ਦੱਸਾਂਗੇ ਵੀ ਕਿੱਦਾਂ ਦੀਆਂ। ਟੇਸਟ ਅਸੀਂ ਕਰ ਲਈ ਆ, ਟਿੱਕੀਆਂ ਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਆ। ਤੁਸੀਂ ਵੀ ਰੈਸਪੀ ਇਹ ਘਰੇ ਟਰਾਈ ਕਰਕੇ ਵੇਖਿਓ, ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਓਕੇ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।